ਕਿਲਾ ਰਾਏਪੁਰ ਮਿਨੀ ਓਲੰਪਿਕ ਖੇਡਾਂ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਅੱਜ ਸਤਾਰਾਂ ਤਰੀਕ ਹੈ ਔਰ ਬੈਲ ਗੱਡੀਆਂ ਦਾ ਦੌੜਾਂ ਦੇਖਣ ਨੂੰ ਲੋਕਾਂ ਦੀ ਲਗਾਤਾਰ ਮੰਗ ਸੀ ਕਿ ਔਰ ਅੱਜ ਇਹ ਬੈਲ ਗੱਡੀਆਂ ਦੌੜਾਂ ਹੋਣ ਜਾ ਰਹੀਆਂ ਨੇ। ਸੋ ਜਿੱਥੇ ਇੱਕ ਲੋਕਲ ਲੋਕ ਪਹੁੰਚੇ ਨੇ, ਉੱਥੇ ਵਿਦੇਸ਼ਾਂ ਤੋਂ ਵੀ ਲੋਕ ਪਹੁੰਚੇ ਨੇ। ਔਰ ਬੈਲ ਗੱਡੀ ਜਦੋਂ ਦੌੜਦੀਆਂ ਨੇ, ਜੇ ਕੋਈ ਬੈਲ ਗੱਡੀ ਅ, ਦੌੜਦੀ ਜਦੋਂ ਹੁੰਦੀ ਹੈ, ਜਦੋਂ ਕੋਈ ਬੈਲ ਕੋਈ ਜ਼ਖਮੀ ਹੁੰਦਾ, ਉਹਨਾਂ ਲਈ ਡਾਕਟਰ ਦਾ ਵੀ ਇੰਤਜ਼ਾਮ ਕੀਤਾ ਗਿਆ। ਸੋ ਤੁਸੀਂ ਵੀ ਦੇਖ ਸਕਦੇ ਹੋ, ਰੂਰਲ ਓਲੰਪਿਕ ਖੇਡਾਂ ਕਿਲਾ ਰਾਏਪੁਰ, ਵੈਟਰਨਰੀ ਐਂਬੂਲੈਂਸ ਦਾ ਵੀ ਇੱਥੇ ਇੰਤਜ਼ਾਮ ਕੀਤਾ ਗਿਆ। ਡਾਕਟਰ ਇੱਥੇ ਮੌਜੂਦ ਨੇ, ਡਾਕਟਰ ਨਾਲ ਵੀ ਆਪਾਂ ਅ, ਗ- ਗੱਲਬਾਤ ਕਰਾਂਗੇ ਵੀ ਕਿੱਦਾਂ ਧਿਆਨ ਰੱਖਿਆ ਜਾਂਦਾ, ਕਿਉਂਕਿ ਜਦੋਂ ਕੋਈ ਅ, ਬਲਦ ਜ਼ਖਮੀ ਹੁੰਦਾ, ਜਦੋਂ ਦੌੜ ਹੁੰਦੀ ਹੈ ਤੇ ਉਹਦਾ ਧਿਆਨ ਰੱਖਿਆ ਜਾਂਦਾ। ਗੱਲਬਾਤ ਕਰਾਂਗੇ ਕਿ ਕਿੱਦਾਂ ਦੀ ਜਿਹੜਾ ਧਿਆਨ ਰੱਖਿਆ ਜਾਂਦਾ, ਕਿੱਦਾਂ ਦੀ ਇਹਨਾਂ ਦਾ ਇਲਾਜ ਕੀਤਾ ਜਾਂਦਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਤੁਹਾਡਾ?
ਡਾਕਟਰ ਅਨੂਪ ਕੁਮਾਰ।
ਸਰ, ਅ, ਕਿੱਦਾਂ ਸਰ ਬਲਦਾਂ ਦਾ ਧਿਆਨ ਰੱਖਿਆ ਜਾਂਦਾ, ਕਿਉਂਕਿ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਬੈਲ ਗੱਡੀਆਂ ਦੌੜਾਂ ਹੋਣ, ਪਰ ਅੱਜ ਦੌੜਾਂ ਹੋ ਹੋ ਰਹੀਆਂ ਨੇ। ਜਦੋਂ ਦੌੜਾਂ ਹੁੰਦੀਆਂ ਨੇ ਤੇ ਇੱਕ ਧਿਆਨ ਕਿੱਦਾਂ ਰੱਖਿਆ ਜਾਂਦਾ? ਬਾਈ ਚਾਂਸ ਕੋਈ ਜ਼ਖਮੀ ਹੁੰਦਾ, ਕਿੱਦਾਂ ਫਸਟ ਏਡ ਕਿੱਟ ਕਿੱਦਾਂ ਦਿੱਤੀ ਜਾਂਦੀ ਹੈ?
ਜੋ ਵੀ ਰਿਕੁਆਇਰਡ ਫਸਟ ਏਡ ਕਿੱਟ ਹੈਗੀ ਆ ਵੈਟਰਨਰੀ ਏਡ ਲਈ, ਉਹ ਸਾਡੇ ਕੋਲ ਉਪਲਬਧ ਹੈ।
ਤੇ ਸਰ, ਇਹ ਕ- ਕਿੰਨੇ ਹੈ, ਜੇਕਰ ਗੱਲ ਕਰੀਏ ਕਿੰਨੇ ਬਲਦ ਇੱਥੇ ਜਿਹੜੇ ਕਿ ਅ, ਦੌੜ ਰਹੇ ਨੇ ਇਸ ਮੈਦਾਨ ਦੇ ਵਿੱਚ? ਆਈਡੀਆ।
ਟੋਟਲ ਇੱਕ ਸੌ ਤਰਤਾਲੀ ਰਜਿਸਟਰ ਹੋ ਗਿਆ ਸਾਡੇ ਕੋਲ।
ਹੂੰ ਤੇ ਰਜਿਸਟਰ ਦੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਜੀ?
ਹਾਂਜੀ, ਉਹ ਹੋ ਚੁੱਕੀ ਹੈ।
ਅੱਛਾ, ਲੋਕ ਬਾਹਰੋਂ ਵੀ ਆਏ ਨੇ ਬਲਦ ਲੈ ਕੇ ਜਾਂ ਲੋਕਲ ਵੀ ਨੇ?
ਨਹੀਂ, ਬਾਹਰਲੇ ਜ਼ਿਲ੍ਹਿਆਂ 'ਚੋਂ ਆਏ ਨੇ।
ਬਾਹਰਲੇ ਜ਼ਿਲ੍ਹੇ ਤੋਂ ਆਏ।
ਹਾਂਜੀ ਹਾਂਜੀ।
ਤੇ ਹੋਰ ਵੀ ਸਾਡੇ ਨਾਲ ਡਾਕਟਰ ਵੀ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰ ਡਾਕਟਰ ਰਜੇਸ਼ ਮਲਿਕ ਹੈਗਾ।
ਅੱਛਾ ਜੀ।
ਹਾਂਜੀ ਸਰ।
ਸਰ, ਕਿੱਦਾਂ ਧਿਆਨ ਰੱਖਿਆ ਜਾਂਦਾ ਬਲਦਾਂ ਦਾ ਜਦੋਂ ਬਲਦ ਦੌੜਦੇ, ਕਿੱਦਾਂ ਧਿਆਨ ਰੱਖਿਆ ਜਾਂਦਾ?
ਦੇਖੋ ਸਰ, ਬਲਦ ਦਾ ਜਦੋਂ ਰਨਿੰਗ ਦਾ ਇਵੈਂਟ ਚੱਲ ਰਹੀ ਹੈਗੀ ਹੈ, ਮੇਨ ਜਿਹੜਾ ਐਸਪੈਕਟ ਆਪਾਂ ਦੇਖਣਾ ਕਿ ਕੋਈ ਬਲਦ ਇੰਜਰਡ ਨਾ ਹੋਵੇ। ਇੰਜਰੀ ਨੂੰ ਲੈ ਕੇ ਜੇ ਕੋਈ ਇੰਜਰਡ ਹੁੰਦਾ, ਅਸੀਂ ਸਾਰੀ ਫਸਟ ਏਡ ਪ੍ਰੀਪਰੇਸ਼ਨ ਕੀਤੀ ਹੋਈ ਹੈ। ਜਿਹੜੀ ਵੀ ਰਿਕੁਆਇਰਮੈਂਟਸ ਹੈਗੀਆਂ ਨੇ, ਉਹ ਸਾਰੀ ਆਲਰੇਡੀ ਅਸੀਂ ਪੂਰੀਆਂ ਕੀਤੀਆਂ ਹੋਈਆਂ। ਇਨ ਕੇਸ ਅਸੀਂ ਕੋਈ ਇੰਜਰੀ ਸਾਨੂੰ ਅ, ਕੋਈ ਨੋਟਿਸ ਹੁੰਦੀ ਹੈ ਤਾਂ ਆਪਾਂ ਉਹਨੂੰ ਹੈਂਡਲ ਕਰਾਂਗੇ।
ਸਰ ਜੀ, ਹਾਂਜੀ।
ਫਿਲਹਾਲ ਫਿਲਹਾਲ ਹੁਣ ਤੱਕ ਤਿੰਨ ਇਵੈਂਟ, ਤਿੰਨ ਹੀਟਸ ਹੋ ਚੁੱਕੀਆਂ ਨੇ ਤੇ ਪਰਮਾਤਮਾ ਦੇ ਨਾਲ ਸਭ ਕੁਝ ਠੀਕ ਹੈਗਾ।
ਅੱਛਾ ਸਰ, ਜਦੋਂ ਬਲਦ ਦੌੜਦੇ ਨੇ, ਜਦੋਂ ਵਾਪਸ ਬਲਦ ਦੁਬਾਰਾ ਤਿਆਰ ਹੁੰਦੇ, ਉਹਨਾਂ ਨੂੰ ਦੁਬਾਰਾ ਚੈੱਕ ਚੈੱਕਅਪ ਕੀਤਾ ਜਾਂਦਾ ਕਿ ਦੁਬਾਰਾ ਦੌੜਨ ਜੋਗੇ ਹੋ ਗਏ ਨੇ ਉਹ?
ਨਹੀਂ ਸਰ, ਇਵੈਂਟ ਜੋ ਹੈ ਨਾ, ਹੀਟ ਸਿਸਟਮ ਹੈਗਾ। ਜਿਹੜਾ ਬਲਦ ਅੱਜ ਦੌੜ ਰਿਹਾ ਸਰ, ਉਹ ਕੱਲ੍ਹ ਦੌੜੂਗਾ।
ਅੱਛਾ।
ਚਾਰ ਇੱਕ ਹੀਟ ਦੇ ਅੰਦਰ ਜਿਹੜੇ ਹੈਗੇ ਚਾਰ ਗੱਡੀਆਂ ਦੌੜ ਰਹੀਆਂ ਨੇ। ਚਾਰ ਗੱਡੀਆਂ ਚੋਂ ਦੋ ਗੱਡੀਆਂ ਜਿਹੜੀਆਂ ਨੇ, ਉਹ ਨੈਕਸਟ ਹੀਟ ਦੇ ਅੰਦਰ ਜਾਏਗੀ, ਉਹ ਨੈਕਸਟ ਹੀਟ ਕੱਲ੍ਹ ਹੋਊਗੀ। ਉਸ ਤੋਂ ਬਾਅਦ ਦੁਬਾਰਾ ਫਿਰ ਜਿਹੜਾ ਹੈਗਾ ਦੁਬਾਰਾ ਤੇ ਕੱਲ੍ਹ ਚਾਰ ਚਾਰ ਗੱਡੀਆਂ ਕੱਲ੍ਹ ਦੌੜਨਗੀਆਂ ਤੇ ਦੁਬਾਰਾ ਫਿਰ ਪਰਸੋਂ ਜਿਹੜੀ ਹੀਟਸ ਹੋਣੀਆਂ, ਫਾਈਨਲ ਹੀਟਸ ਹੋਣਗੀਆਂ, ਉਹ ਵੀ ਸੇਮ ਮੁਕਾਬਲਾ ਉਸੇ ਤਰ੍ਹਾਂ ਦਾ ਹੈਗਾ। ਚਾਰ ਚਾਰ ਜੇ ਦੌੜਨਗੇ ਤੇ ਚਾਰਾਂ ਚੋਂ ਆਪਾਂ ਦੋ ਜਿਹੜੇ ਨੇ ਅੱਗੇ ਲੈ ਕੇ ਜਾਣੇ ਨੇ ਥਰਡ ਰਾਊਂਡ ਲਈ।
ਤੇ ਸਰ, ਇਹ ਜਿਵੇਂ ਹੁਣ ਤਿੰਨ ਦਿਨ ਲਗਾਤਾਰ ਚੱਲਣੀ ਆ, ਇਹ ਖੇਡਾਂ ਚੱਲਣਗੀਆਂ, ਬਲਦਾਂ ਦੀ ਦੌੜਾਂ ਹੋਣਗੀਆਂ, ਤੇ ਇਹਦੇ ਵਿੱਚ ਵੀ ਤੁਸੀਂ ਤਿੰਨ ਦਿਨ ਜਦੋਂ ਲਗਾਤਾਰ ਚੈੱਕਅਪ ਕਰੋਗੇ, ਕੋਈ ਡਾਈਟ ਦਾ ਵੀ ਇਹਨਾਂ ਨੂੰ ਕੋਈ ਸਪੈਸ਼ਲ ਦੱਸਿਆ ਜਾਂਦਾ ਇਹਨਾਂ ਨੂੰ?
ਨਹੀਂ ਸਰ, ਡਾਈਟ ਤਾਂ ਦੇਖੋ, ਡਾਈਟ ਤਾਂ ਤਾਂ ਫਾਰਮਰ ਆਲਰੇਡੀ ਅਵੇਅਰ ਹੈਗਾ। ਸਾਡਾ ਜਿਹੜਾ ਐਸਪੈਕਟ ਹੈਗਾ, ਅਸੀਂ ਵੈਟਰਨਰੀ ਏਡ ਕਮੇਟੀ ਹੈਗੀ ਹੈ, ਜੇ ਕੋਈ ਐਨੀਮਲ ਇਵੈਂਟ ਦੇ ਦੌਰਾਨ ਬਿਮਾਰ ਹੁੰਦਾ ਹੈਗਾ ਜਾਂ ਇੰਜਰਡ ਹੁੰਦਾ, ਉਹਨੂੰ ਆਪਾਂ ਲੁੱਕ ਆਫਟਰ ਕਰਾਂਗੇ। ਉਹਦਾ ਜਿਹੜੀ ਕੇਅਰ ਬਣਦੀ ਹੈ, ਉਹਨੂੰ ਪ੍ਰੋਪਰ ਦਿੱਤੀ ਜਾਊਗੀ ਸਰ।
ਸਰ, ਫਿਲਹਾਲ ਹਜੇ ਜਦੋਂ ਦੌੜਾਂ ਹੋ ਰਹੀਆਂ, ਕੋਈ ਅ, ਕੋਈ ਦਰਾ ਕੇਸ ਤਾਂ ਨਹੀਂ ਸਾਹਮਣੇ, ਕੋਈ ਜ਼ਖਮੀ ਤਾਂ ਨਹੀਂ ਹੋਇਆ ਬਲਦ ਕੋਈ?
ਨਹੀਂ ਸਰ, ਦੇਖੋ, ਰਜਿਸਟ੍ਰੇਸ਼ਨ ਇਵੈਂਟ ਜਿਹੜੀ ਹੈ ਪਿਛਲੇ ਤਿੰਨ ਦਿਨਾਂ ਤੋਂ ਚੱਲ ਰਹੀ ਹੈ। ਫਰੋਮ ਫੋਰਟੀਨਥ ਔਨਵਰਡ ਆਪਾਂ ਰਜਿਸਟਰ ਕਰ ਰਹੇ ਹਾਂ ਐਨੀਮਲ ਤੇ ਰਜਿਸਟ੍ਰੇਸ਼ਨ ਦੇ ਲਈ ਐਨੀਮਲ ਜਿਹੜੇ ਪਰਸਨਲੀ ਲੋਕਾਂ ਨੇ ਲੈ ਕੇ ਆਉਂਦੇ ਨੇ, ਲੋਕਾਂ ਨੇ ਗੱਡੀਆਂ 'ਚ ਲੈ ਕੇ ਆਉਂਦੇ ਨੇ, ਲਾਏ ਨੇ, ਫਿਰ ਚੜ੍ਹਾਏ ਨੇ ਤੇ ਕੋਈ ਇਹੋ ਜਿਹੀ ਹਾਲ ਤੱਕ ਇੰਜਰੀ ਨੋਟਿਸ ਸਾਡੇ ਸਾਨੂੰ ਨਹੀਂ ਕਿਸੇ ਨੇ ਦੱਸੀ ਹੈਗੀ। ਅਸੀਂ ਇੱਥੇ ਹੀ ਆ ਤਿੰਨ ਦਿਨਾਂ ਤੋਂ, ਪਿਛਲੇ ਅੱਜ ਚੌਥਾ ਦਿਨ ਹੈਗਾ। ਅੱਜ ਇਵੈਂਟ ਸ਼ੁਰੂ ਹੋ ਚੁੱਕੀ ਹੈ। Today is the first day of the event ਤੇ ਹਾਲ ਤੱਕ ਸਭ ਕੁਝ ਠੀਕ ਹੈਗਾ।
ਜੀ ਬਿਲਕੁਲ, ਇੱਥੇ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਜਿਹੜੀ ਅ, ਖੇਡਾਂ ਹੋ ਹੋ ਰਹੀਆਂ ਨੇ, ਉਹਦੇ ਵਿੱਚ ਬਲਦਾਂ ਦੀਆਂ ਜਿਹੜਾ ਦੌੜਾਂ ਵੀ ਹੋ ਰਹੀਆਂ ਨੇ। ਬੈਲ ਗੱਡੀ ਦੀ ਦੌੜਾਂ ਜਿਹੜੀ ਆ ਦੇਖਣ ਨੂੰ ਲੋਕ ਕਾਫੀ ਜਿਹੜੇ ਅ, ਇੰਤਜ਼ਾਰ ਕਰ ਰਹੇ ਸੀ ਕਿ ਬੈਲ ਗੱਡੀਆਂ ਦੌੜਾਂ ਹੋਣ, ਪਰ ਹੁਣ ਤਸਵੀਰਾਂ ਤੇ ਦੇਖ ਸਕਦੇ ਹੋ ਬੈਲ ਗੱਡੀਆਂ ਦੀ ਜਿਹੜੀਆਂ ਦੌੜਾਂ ਔਰ ਚੱਲ ਰਹੀਆਂ ਨੇ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੈਲ ਗੱਡੀਆਂ ਅ, ਦੌੜ ਕੇ ਆ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਇਹ ਜਿਹੜੇ ਲੋਕ ਬਾਹਰੋਂ ਆਏ ਹੋਏ ਨੇ, ਅਲੱਗ-ਅਲੱਗ ਅ, ਜ਼ਿਲ੍ਹੇ ਚੋਂ ਆਏ ਹੋਏ ਨੇ, ਕੋਈ ਲੋਕਲ ਆਏ ਹੋਏ ਨੇ ਔਰ ਬੈਲ ਗੱਡੀ ਦੌੜਾਂ ਔਰ ਅ, ਦੌੜ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੰਮੇ ਸਮੇਂ ਤੋਂ ਲੋਕਾਂ ਦੀ ਜਿਹੜੀ ਮੰਗ ਸੀ ਬੈਲ ਗੱਡੀ ਦੌੜਾਂ ਹੋਣ ਨੂੰ ਔਰ ਇਹ ਦੌੜਾਂ ਹੋ ਰਹੀਆਂ ਨੇ ਔਰ ਜਿਹੜਾ ਅ, ਬੈਲ ਗੱਡੀ ਜਿੱਤਦੀ ਆ ਉਹਨੂੰ ਇਨਾਮ ਵੀ ਵੰਡੇ ਜਾਣਗੇ। ਸੋ ਲੁਧਿਆਣਾ ਦੇ ਅ, ਕਿਲ੍ਹਾ ਰਾਏਪੁਰ ਦੇ ਵਿੱਚ ਇਹ ਜਿਹੜੀਆਂ ਖੇਡਾਂ ਹੋ ਰਹੀਆਂ ਨੇ ਔਰ ਲੰਬੇ ਸਮੇਂ ਜਿਹੜੀ ਲੋਕਾਂ ਦੀ ਮੰਗ ਸੀ ਉਹ ਅੱਜ ਪੂਰੀ ਹੋ ਚੁੱਕੀ ਹੈ। ਔਰ ਬੈਲ ਗੱਡੀ ਦੌੜਾਂ ਜੇਕਰ ਦੌੜਾਂ ਦੇ ਦੌਰਾਨ ਜੇ ਬੈਲ ਗੱਡੀ ਕੋਈ ਜ਼ਖਮੀ ਹੁੰਦਾ ਤੇ ਨਾਲ ਡਾਕਟਰ ਦਾ ਇੰਤਜ਼ਾਮ ਵੀ ਕੀਤਾ ਜਾ ਰਿਹਾ। ਕੋਈ ਵੀ ਅਗਰ ਬੈਲ ਗੱਡੀ ਜ਼ਖਮੀ ਹੁੰਦੀ ਹੈ ਤੇ ਇੰਤਜ਼ਾਮ ਕੀਤਾ ਜਾਊਗਾ। ਸੋ ਅ, ਤਸਵੀਰਾਂ ਤੁਸੀਂ ਅ, ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਅ, ਕਿਲ੍ਹਾ ਰਾਏਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੇ ਲੋਕ ਪਹੁੰਚੇ ਹੋਏ ਨੇ ਜਿੱਥੇ ਲੋਕ ਪਹੁੰਚੇ ਹੋਏ ਨੇ ਔਰ ਦੂਰੋਂ ਦੂਰੋਂ ਲੋਕ ਪਹੁੰਚੇ ਨੇ, ਬੈਲ ਗੱਡੀ ਦੌੜਾਂ ਦੇਖਣ ਨੂੰ ਪਹੁੰਚੇ ਹੋਏ ਨੇ। ਜੇਕਰ ਕੋਈ ਬੈਲ ਗੱਡੀ ਜ਼ਖਮੀ ਹੁੰਦੀ ਹੈ ਤੇ ਡਾਕਟਰ ਦਾ ਇੰਤਜ਼ਾਮ ਰੱਖਿਆ ਹੋਇਆ ਇੱਥੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ, ਕਿਲ੍ਹਾ ਰਾਏਪੁਰ, ਲੁਧਿਆਣਾ। ਕਿਲ੍ਹਾ ਰਾਏਪੁਰ ਮਿਨੀ ਓਲੰਪਿਕ ਖੇਡਾਂ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ। ਅੱਜ ਸਤਾਰਾਂ ਤਰੀਕ ਹੈ ਔਰ ਬੈਲ ਗੱਡੀਆਂ ਦਾ ਦੌੜਾਂ ਦੇਖਣ ਨੂੰ ਲੋਕਾਂ ਦੀ ਲਗਾਤਾਰ ਮੰਗ ਸੀ ਕਿ ਔਰ ਅੱਜ ਇਹ ਬੈਲ ਗੱਡੀਆਂ ਦੌੜਾਂ ਹੋਣ ਜਾ ਰਹੀਆਂ ਨੇ। ਸੋ ਜਿੱਥੇ ਇੱਕ ਲੋਕਲ ਲੋਕ ਪਹੁੰਚੇ ਨੇ, ਉੱਥੇ ਵਿਦੇਸ਼ਾਂ ਤੋਂ ਵੀ ਲੋਕ ਪਹੁੰਚੇ ਨੇ ਔਰ ਬੈਲ ਗੱਡੀ ਜਦੋਂ ਦੌੜਦੀਆਂ ਨੇ, ਜੇ ਕੋਈ ਬੈਲ ਗੱਡੀ ਅ, ਦੌੜਦੀ ਜਦੋਂ ਹੁੰਦੀ ਹੈ, ਜਦੋਂ ਕੋਈ ਬੈਲ ਕੋਈ ਜ਼ਖਮੀ ਹੁੰਦਾ, ਉਹਨਾਂ ਲਈ ਡਾਕਟਰ ਦਾ ਵੀ ਇੰਤਜ਼ਾਮ ਕੀਤਾ ਗਿਆ। ਸੋ ਤਸਵੀਰ ਦੇਖ ਸਕਦੇ ਹੋ, ਰੂਰਲ ਓਲੰਪਿਕ ਖੇਡਾਂ ਕਿਲ੍ਹਾ ਰਾਏਪੁਰ, ਵੈਟਰਨਰੀ ਐਂਬੂਲੈਂਸ ਦਾ ਵੀ ਇੱਥੇ ਇੰਤਜ਼ਾਮ ਕੀਤਾ ਗਿਆ। ਡਾਕਟਰ ਇੱਥੇ ਮੌਜੂਦ ਨੇ, ਡਾਕਟਰ ਨਾਲ ਵੀ ਆਪਾਂ ਅ, ਗ- ਗੱਲਬਾਤ ਕਰਾਂਗੇ ਵੀ ਕਿੱਦਾਂ ਧਿਆਨ ਰੱਖਿਆ ਜਾਂਦਾ, ਕਿਉਂਕਿ ਜਦੋਂ ਕੋਈ ਅ, ਬਲਦ ਜ਼ਖਮੀ ਹੁੰਦਾ, ਜਦੋਂ ਦੌੜ ਹੁੰਦੀ ਹੈ ਤੇ ਉਹਦਾ ਧਿਆਨ ਰੱਖਿਆ ਜਾਂਦਾ। ਗੱਲਬਾਤ ਕਰਾਂਗੇ ਕਿ ਕਿੱਦਾਂ ਦੀ ਜਿਹੜਾ ਧਿਆਨ ਰੱਖਿਆ ਜਾਂਦਾ, ਕਿੱਦਾਂ ਦੀ ਇਹਨਾਂ ਦਾ ਇਲਾਜ ਕੀਤਾ ਜਾਂਦਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਤੁਹਾਡਾ?
ਡਾਕਟਰ ਅਨੂਪ ਕੁਮਾਰ।
ਸਰ, ਅ, ਕਿੱਦਾਂ ਸਰ ਬਲਦਾਂ ਦਾ ਧਿਆਨ ਰੱਖਿਆ ਜਾਂਦਾ, ਕਿਉਂਕਿ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਬੈਲ ਗੱਡੀ ਦੌੜਾਂ ਹੋਣ, ਪਰ ਅੱਜ ਦੌੜਾਂ ਹੋਣ ਹੋ ਰਹੀਆਂ ਨੇ। ਜਦੋਂ ਦੌੜਾਂ ਹੁੰਦੀਆਂ ਨੇ ਤੇ ਇੱਕ ਧਿਆਨ ਕਿੱਦਾਂ ਰੱਖਿਆ ਜਾਂਦਾ, ਬਾਈ ਚਾਂਸ ਕੋਈ ਜ਼ਖਮੀ ਹੁੰਦਾ, ਕਿੱਦਾਂ ਫਸਟ ਏਡ ਕਿੱਟ ਕਿੱਦਾਂ ਦਿੱਤੀ ਜਾਂਦੀ ਹੈ?
ਜੋ ਵੀ ਰਿਕੁਆਇਰਡ ਫਸਟ ਏਡ ਕਿੱਟ ਹੈਗੀ ਆ ਵੈਟਰਨਰੀ ਏਡ ਲਈ, ਉਹ ਸਾਡੇ ਕੋਲ ਉਪਲਬਧ ਹੈ।
ਤੇ ਸਰ ਇਹ ਕ- ਕਿੰਨੇ ਹੈ, ਜੇਕਰ ਗੱਲ ਕਰੀਏ ਕਿੰਨੇ ਬਲਦ ਇੱਥੇ ਜਿਹੜੇ ਕਿ ਅ, ਦੌੜ ਰਹੇ ਨੇ ਇਸ ਮੈਦਾਨ ਦੇ ਵਿੱਚ? ਆਈਡੀਆ।
ਟੋਟਲ ਇੱਕ ਸੌ ਤਰਤਾਲੀ ਰਜਿਸਟਰ ਹੋਈਆਂ ਨੇ ਸਾਡੇ ਕੋਲ।
ਹੂੰ ਤੇ ਰਜਿਸਟਰ ਦੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਜੀ?
ਹਾਂਜੀ, ਉਹ ਹੋ ਚੁੱਕੀ ਹੈ।
ਅੱਛਾ, ਲੋਕ ਬਾਹਰੋਂ ਵੀ ਆਏ ਨੇ ਬਲਦ ਲੈ ਕੇ ਜਾਂ ਲੋਕਲ ਵੀ ਨੇ?
ਅ, ਨਹੀਂ, ਬਾਹਰਲੇ ਜ਼ਿਲ੍ਹਿਆਂ 'ਚੋਂ ਆਏ ਨੇ।
ਬਾਹਰਲੇ ਜ਼ਿਲ੍ਹੇ ਤੋਂ ਆਏ।
ਹਾਂਜੀ ਹਾਂਜੀ।
ਤੇ ਹੋਰ ਵੀ ਸਾਡੇ ਨਾਲ ਡਾਕਟਰ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰ ਡਾਕਟਰ ਰਜੇਸ਼ ਮਲਿਕ ਹੈਗਾ।
ਅੱਛਾ ਜੀ।
ਹਾਂਜੀ ਸਰ।
ਸਰ, ਕਿੱਦਾਂ ਧਿਆਨ ਰੱਖਿਆ ਜਾਂਦਾ ਬਲਦਾਂ ਦਾ ਜਦੋਂ ਬਲਦ ਦੌੜਦੇ, ਕਿੱਦਾਂ ਧਿਆਨ ਰੱਖਿਆ ਜਾਂਦਾ?
ਦੇਖੋ ਸਰ, ਬਲਦ ਦਾ ਜਦੋਂ ਰਨਿੰਗ ਦਾ ਇਵੈਂਟ ਚੱਲ ਰਹੀ ਹੈਗੀ ਹੈ, ਮੇਨ ਜਿਹੜਾ ਐਸਪੈਕਟ ਆਪਾਂ ਦੇਖਣਾ ਕਿ ਕੋਈ ਬਲਦ ਇੰਜਰਡ ਨਾ ਹੋਵੇ। ਇੰਜਰੀ ਨੂੰ ਲੈ ਕੇ ਜੇ ਕੋਈ ਇੰਜਰਡ ਹੁੰਦਾ, ਅਸੀਂ ਸਾਰੀ ਫਸਟ ਏਡ ਪ੍ਰੀਪਰੇਸ਼ਨ ਕੀਤੀ ਹੋਈ ਹੈ। ਜਿਹੜੀ ਵੀ ਰਿਕੁਆਇਰਮੈਂਟਸ ਹੈਗੀਆਂ ਨੇ, ਉਹ ਸਾਰੀ ਆਲਰੇਡੀ ਅਸੀਂ ਪੂਰੀਆਂ ਕੀਤੀਆਂ ਹੋਈਆਂ। ਇਨ ਕੇਸ ਅਸੀਂ ਕੋਈ ਇੰਜਰੀ ਸਾਨੂੰ ਕੋਈ ਨੋਟਿਸ ਹੁੰਦੀ ਹੈ ਤਾਂ ਆਪਾਂ ਉਹਨੂੰ ਹੈਂਡਲ ਕਰਾਂਗੇ।
ਸਰ ਜੀ,
ਫਿਲਹਾਲ ਫਿਲਹਾਲ ਹੁਣ ਤੱਕ ਤਿੰਨ ਇਵੈਂਟ, ਤਿੰਨ ਹੀਟਸ ਹੋ ਚੁੱਕੀਆਂ ਨੇ ਤੇ ਪਰਮਾਤਮਾ ਦੇ ਨਾਲ ਸਭ ਕੁਝ ਠੀਕ ਹੈਗਾ।
ਅੱਛਾ ਸਰ, ਜਦੋਂ ਬਲਦ ਦੌੜਦੇ ਨੇ, ਜਦੋਂ ਵਾਪਸ ਬਲਦ ਦੁਬਾਰਾ ਤਿਆਰ ਹੁੰਦੇ, ਉਹਨਾਂ ਨੂੰ ਦੁਬਾਰਾ ਚੈੱਕ ਚੈੱਕਅਪ ਕੀਤਾ ਜਾਂਦਾ ਕਿ ਦੁਬਾਰਾ ਦੌੜਨ ਜੋਗੇ ਹੋ ਗਏ ਨੇ ਉਹ?
ਨਹੀਂ ਸਰ, ਇਵੈਂਟ ਜੋ ਹੈ ਨਾ ਹੀਟ ਸਿਸਟਮ ਹੈਗਾ, ਜਿਹੜਾ ਬਲਦ ਅੱਜ ਦੌੜ ਰਿਹਾ ਸਰ, ਉਹ ਕੱਲ੍ਹ ਦੌੜੂਗਾ।
ਅੱਛਾ।
ਚਾਰ ਇੱਕ ਹੀਟ ਦੇ ਅੰਦਰ ਜਿਹੜੇ ਹੈਗੇ ਚਾਰ ਗੱਡੀਆਂ ਦੌੜ ਰਹੀਆਂ ਨੇ। ਚਾਰ ਗੱਡੀਆਂ ਵਿੱਚੋਂ ਦੋ ਗੱਡੀਆਂ ਜਿਹੜੀਆਂ ਨੇ ਉਹ ਨੈਕਸਟ ਹੀਟ ਦੇ ਅੰਦਰ ਜਾਏਗੀ, ਉਹ ਨੈਕਸਟ ਹੀਟ ਕੱਲ੍ਹ ਹੋਊਗੀ। ਉਸ ਤੋਂ ਬਾਅਦ ਦੁਬਾਰਾ ਫਿਰ ਜਿਹੜਾ ਹੈਗਾ ਦੁਬਾਰਾ ਤੇ ਕੱਲ੍ਹ ਚਾਰ ਚਾਰ ਗੱਡੀਆਂ ਕੱਲ੍ਹ ਦੌੜਨਗੀਆਂ ਤੇ ਦੁਬਾਰਾ ਫਿਰ ਪਰਸੋਂ ਜਿਹੜੀ ਹੀਟਸ ਹੋਣੀਆਂ, ਫਾਈਨਲ ਹੀਟਸ ਹੋਣਗੀਆਂ, ਉਹ ਵੀ ਸੇਮ ਮੁਕਾਬਲਾ ਉਸੇ ਤਰ੍ਹਾਂ ਦਾ ਹੈਗਾ। ਚਾਰ ਚਾਰ ਜੇ ਦੌੜਨਗੇ ਤੇ ਚਾਰਾਂ ਚੋਂ ਆਪਾਂ ਦੋ ਜਿਹੜੇ ਨੇ ਅੱਗੇ ਲੈ ਕੇ ਜਾਣੇ ਨੇ ਥਰਡ ਰਾਊਂਡ ਲਈ।
ਤੇ ਸਰ, ਇਹ ਜਿਵੇਂ ਹੁਣ ਤਿੰਨ ਦਿਨ ਲਗਾਤਾਰ ਚੱਲਣੀ ਆ, ਇਹ ਖੇਡਾਂ ਚੱਲਣਗੀਆਂ, ਬਲਦਾਂ ਦੀ ਦੌੜਾਂ ਹੋਣਗੀਆਂ, ਤੇ ਇਹਦੇ ਵਿੱਚ ਵੀ ਤੁਸੀਂ ਤਿੰਨ ਦਿਨ ਜਦੋਂ ਲਗਾਤਾਰ ਚੈੱਕਅਪ ਕਰੋਗੇ, ਕੋਈ ਡਾਈਟ ਦਾ ਵੀ ਇਹਨਾਂ ਨੂੰ ਕੋਈ ਸਪੈਸ਼ਲ ਦੱਸਿਆ ਜਾਂਦਾ ਇਹਨਾਂ ਨੂੰ?
ਹਾਂ, ਨਹੀਂ ਸਰ, ਡਾਈਟ ਤਾਂ ਦੇਖੋ, ਡਾਈਟ ਤਾਂ ਤਾਂ ਫਾਰਮਰ ਆਲਰੇਡੀ ਅਵੇਅਰ ਹੈਗਾ। ਸਾਡਾ ਜਿਹੜਾ ਐਸਪੈਕਟ ਹੈਗਾ, ਅਸੀਂ ਵੈਟਰਨਰੀ ਏਡ ਕਮੇਟੀ ਹੈਗੀ ਹੈ, ਜੇ ਕੋਈ ਐਨੀਮਲ ਇਵੈਂਟ ਦੇ ਦੌਰਾਨ ਬਿਮਾਰ ਹੁੰਦਾ ਹੈਗਾ ਜਾਂ ਇੰਜਰਡ ਹੁੰਦਾ, ਉਹਨੂੰ ਆਪਾਂ ਲੁੱਕ ਆਫਟਰ ਕਰਾਂਗੇ, ਉਹਦਾ ਜਿਹੜੀ ਕੇਅਰ ਬਣਦੀ ਹੈ ਉਹਨੂੰ ਪ੍ਰੋਪਰ ਦਿੱਤੀ ਜਾਊਗੀ ਸਰ।
ਸਰ, ਫਿਲਹਾਲ ਹਜੇ ਜਦੋਂ ਦੌੜਾਂ ਹੋ ਰਹੀਆਂ, ਕੋਈ ਕੋਈ ਦਰਾ ਕੇਸ ਤਾਂ ਨਹੀਂ ਸਾਹਮਣੇ, ਕੋਈ ਜ਼ਖਮੀ ਤਾਂ ਨਹੀਂ ਹੋਇਆ ਬਲਦ ਕੋਈ?
ਨਹੀਂ ਸਰ, ਦੇਖੋ ਰਜਿਸਟ੍ਰੇਸ਼ਨ ਇਵੈਂਟ ਜਿਹੜੀ ਹੈ ਪਿਛਲੇ ਤਿੰਨ ਦਿਨਾਂ ਤੋਂ ਚੱਲ ਰਹੀ ਹੈ। ਫਰੋਮ ਫੋਰਟੀਨਥ ਔਨਵਰਡ ਆਪਾਂ ਰਜਿਸਟਰ ਕਰ ਰਹੇ ਹਾਂ ਐਨੀਮਲ, ਤੇ ਰਜਿਸਟ੍ਰੇਸ਼ਨ ਦੇ ਲਈ ਐਨੀਮਲ ਜਿਹੜੇ ਪਰਸਨਲੀ ਲੋਕਾਂ ਨੇ ਲੈ ਕੇ ਆਉਂਦੇ ਨੇ, ਲੋਕਾਂ ਨੇ ਗੱਡੀਆਂ 'ਚ ਲੈ ਕੇ ਆਉਂਦੇ ਨੇ, ਲਾਏ ਨੇ, ਫਿਰ ਚੜ੍ਹਾਏ ਨੇ, ਤੇ ਕੋਈ ਇਹੋ ਜਿਹੀ ਹਾਲ ਤੱਕ ਇੰਜਰੀ ਨੋਟਿਸ ਸਾਡੇ ਸਾਨੂੰ ਨਹੀਂ ਕਿਸੇ ਨੇ ਦੱਸੀ ਹੈਗੀ। ਅਸੀਂ ਇੱਥੇ ਹੀ ਆ ਤਿੰਨ ਦਿਨਾਂ ਤੋਂ, ਪਿਛਲੇ ਅੱਜ ਚੌਥਾ ਦਿਨ ਹੈਗਾ, ਅੱਜ ਇਵੈਂਟ ਸ਼ੁਰੂ ਹੋ ਚੁੱਕੀ ਹੈ। Today is the first day of the event ਤੇ ਹਾਲ ਤੱਕ ਸਭ ਕੁਝ ਠੀਕ ਹੈਗਾ।
ਜੀ ਬਿਲਕੁਲ, ਇੱਥੇ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਜਿਹੜੀ ਖੇਡਾਂ ਹੋ ਰਹੀਆਂ ਨੇ, ਉਹਦੇ ਵਿੱਚ ਬਲਦਾਂ ਦੀਆਂ ਦੌੜਾਂ ਵੀ ਹੋ ਰਹੀਆਂ ਨੇ। ਬੈਲ ਗੱਡੀ ਦੀ ਦੌੜਾਂ ਜਿਹੜੀ ਆ ਦੇਖਣ ਨੂੰ ਲੋਕ ਕਾਫੀ ਜਿਹੜੇ ਇੰਤਜ਼ਾਰ ਕਰ ਰਹੇ ਸੀ ਕਿ ਬੈਲ ਗੱਡੀਆਂ ਦੌੜਾਂ ਹੋਣ, ਪਰ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੈਲ ਗੱਡੀਆਂ ਦੀ ਜਿਹੜੀਆਂ ਦੌੜਾਂ ਔਰ ਚੱਲ ਰਹੀਆਂ ਨੇ, ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੈਲ ਗੱਡੀਆਂ ਦੌੜ ਕੇ ਆ ਰਹੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਇਹ ਜਿਹੜੇ ਲੋਕ ਬਾਹਰੋਂ ਆਏ ਹੋਏ ਨੇ, ਅਲੱਗ-ਅਲੱਗ ਜ਼ਿਲ੍ਹੇ ਚੋਂ ਆਏ ਹੋਏ ਨੇ, ਕੋਈ ਲੋਕਲ ਆਏ ਹੋਏ ਨੇ, ਔਰ ਬੈਲ ਗੱਡੀ ਦੌੜਾਂ ਔਰ ਦੌੜ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਕਿਸ ਤਰ੍ਹਾਂ ਲੰਮੇ ਸਮੇਂ ਤੋਂ ਲੋਕਾਂ ਦੀ ਜਿਹੜੀ ਮੰਗ ਸੀ ਬੈਲ ਗੱਡੀ ਦੌੜਾਂ ਹੋਣ ਨੂੰ, ਔਰ ਇਹ ਦੌੜਾਂ ਹੋ ਰਹੀਆਂ ਨੇ, ਔਰ ਜਿਹੜਾ ਬੈਲ ਗੱਡੀ ਜਿੱਤਦੀ ਆ ਉਹਨੂੰ ਇਨਾਮ ਵੀ ਵੰਡੇ ਜਾਣਗੇ। ਸੋ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੇ ਵਿੱਚ ਇਹ ਜਿਹੜੀਆਂ ਖੇਡਾਂ ਹੋ ਰਹੀਆਂ ਨੇ, ਔਰ ਲੰਬੇ ਸਮੇਂ ਜਿਹੜੀ ਲੋਕਾਂ ਦੀ ਮੰਗ ਸੀ ਉਹ ਅੱਜ ਪੂਰੀ ਹੋ ਚੁੱਕੀ ਹੈ। ਔਰ ਬੈਲ ਗੱਡੀ ਦੌੜਾਂ, ਜੇਕਰ ਦੌੜਾਂ ਦੇ ਦੌਰਾਨ ਜੇ ਬੈਲ ਗੱਡੀ ਕੋਈ ਜ਼ਖਮੀ ਹੁੰਦਾ ਤੇ ਨਾਲ ਡਾਕਟਰ ਦਾ ਇੰਤਜ਼ਾਮ ਵੀ ਕੀਤਾ ਜਾ ਰਿਹਾ, ਕੋਈ ਵੀ ਅਗਰ ਬੈਲ ਗੱਡੀ ਜ਼ਖਮੀ ਹੁੰਦੀ ਹੈ ਤੇ ਇੰਤਜ਼ਾਮ ਕੀਤਾ ਜਾਊਗਾ। ਸੋ ਤਸਵੀਰਾਂ ਤੁਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਕਿਲ੍ਹਾ ਰਾਏਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੇ ਲੋਕ ਪਹੁੰਚੇ ਹੋਏ ਨੇ, ਜਿੱਥੇ ਲੋਕ ਪਹੁੰਚੇ ਹੋਏ ਨੇ ਔਰ ਦੂਰੋਂ ਦੂਰੋਂ ਲੋਕ ਪਹੁੰਚੇ ਨੇ, ਬੈਲ ਗੱਡੀ ਦੌੜਾਂ ਦੇਖਣ ਨੂੰ ਪਹੁੰਚੇ ਹੋਏ ਨੇ। ਜੇਕਰ ਕੋਈ ਬੈਲ ਗੱਡੀ ਜ਼ਖਮੀ ਹੁੰਦੀ ਹੈ ਤੇ ਡਾਕਟਰ ਦਾ ਇੰਤਜ਼ਾਮ ਰੱਖਿਆ ਹੋਇਆ ਇੱਥੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ, ਕਿਲ੍ਹਾ ਰਾਏਪੁਰ, ਲੁਧਿਆਣਾ।